ਸਤਿ ਸ਼੍ਰੀ ਅਕਾਲ ਦੋਸਤੋ, ਆਪ ਵੇਖ ਰਹੇ ਹੋ GH news India. ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਨੰਗਲ ਵਿੱਚ, ਜਿੱਥੇ ਸਾਡੇ ਨਾਲ ਮੌਜੂਦ ਨੇ ਸਰਪੰਚ ਕਸ਼ਮੀਰ ਕੌਰ ਜੀ। ਸੋ ਉਹਨਾਂ ਦੇ ਬੇਟੇ ਵੀ ਸਾਡੇ ਨਾਲ ਮੌਜੂਦ ਨੇ, ਡਾਕਟਰ ਸੰਦੀਪ ਸਿੰਘ ਜੀ। ਸੋ ਵਿਕਾਸ ਕਾਰਜਾ ਨੂੰ ਲੈ ਕੇ ਜਿੱਥੇ ਚਰਚਾ ਕੀਤੀ ਜਾ ਰਹੀ ਹੈ, ਸੋ ਅੱਜ ਅਸੀਂ ਉਸੇ ਕੜੀ ਦੇ ਤਹਿਤ ਇਹਨਾਂ ਨਾਲ ਗੱਲਬਾਤ ਕਰਾਂਗੇ। ਸੋ ਕਿਹੜੇ ਅਧੂਰੇ ਕੰਮ ਪਿਛਲੀ ਪੰਚਾਇਤ ਤੋਂ ਰਹਿ ਚੁੱਕੇ ਹਨ, ਸੋ ਕਿਹੜੇ ਜ਼ਰੂਰੀ ਹੋਣ ਵਾਲੇ ਹਨ, ਲੋੜੀਂਦੇ ਹਨ। ਸੋ ਅੱਜ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਉਹ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। GH news ਦਾ ਸਾਰੇ ਤੁਹਾਡੇ ਦਰਸ਼ਕਾਂ ਨੂੰ ਤਹਿ ਦਿਲੋਂ ਧੰਨਵਾਦ ਜੀ। ਸਾਡੇ ਪਿੰਡ ਆਉਣ ਵਾਸਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ
ਸਰ, ਪਿੰਡ ਦੇ ਲੋਕਾਂ ਨੇ ਮਾਤਾ ਜੀ ਹੋਣਾਂ ਨੂੰ ਪਿੰਡ ਦਾ ਸਰਪੰਚ ਚੁਣਿਆ, ਸੋ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ 'ਤੇ ਤਾਜ ਰੱਖਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ?
ਅਸੀਂ ਸਾਰੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਵੀ ਸਾਡੀ ਜ਼ਿੰਮੇਵਾਰੀ ਮਤਲਬ ਜੋ ਵੀ ਦਿੱਤੀ ਪਿੰਡ ਨੇ, ਅਸੀਂ ਉਹਨਾਂ ਦੀਆਂ ਉਮੀਦਾਂ 'ਤੇ ਖਰੇ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਜੀ। ਪਰ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ, ਜਿਹੜੇ ਪੈਂਡਿੰਗ ਪਏ ਸੀ, ਜੇ ਉਹ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣ?
ਵੇਖੋ ਜੀ, ਪਿਛਲਾ ਜਿਹੜੇ ਸਾਡੇ ਸਰਪੰਚ ਸੀ, ਉਹ ਵੀ ਸਾਡੇ ਨਾਲ ਹੀ, ਉਹਨਾਂ ਨੇ ਬਹੁਤ ਜ਼ਿਆਦਾ ਵਿਕਾਸ ਕੀਤਾ। ਬਾਕੀ ਕੁਛ ਰਹਿ ਵੀ ਗਏ ਨੇ, ਜਿਹੜੇ ਰਹਿ ਗਏ ਨੇ ਉਹਨਾਂ ਦੇ ਵਿੱਚ ਇੱਕ ਤੇ ਛੱਪੜਾਂ ਦੀ ਸਾਫ਼ ਸਫਾਈ ਕਰਾਉਣੀ ਹੈ ਜੀ, ਇੱਕ ਦੋ ਨਾਲੇ ਜਿਹੜੇ ਰਿਪੇਅਰ ਹੋਣ ਵਾਲੇ ਉਹ ਵਾ। ਬਾਕੀ ਤਕਰੀਬਨ ਪਿੰਡ ਦੇ ਵਿੱਚ ਟੋਟਲ ਪਿੰਡ 'ਚ ਇੰਟਰਲੋਕ ਲੱਗੀ ਆ, ਪਿੰਡ ਦਾ ਜਿਹੜਾ ਪਿਛਲੀ ਸਾਈਡ ਸਾਰੀ ਕਲੀਅਰ ਆ। ਬਾਕੀ ਕੁਝ ਕਮੀਆਂ ਹੈਗੀਆਂ ਪਿੰਡ 'ਚ, ਇੱਕ ਐਂਟਰੀ ਪੁਆਇੰਟ ਆਉਂਦੇ ਆ, ਉੱਥੇ ਨਾਲਾ ਵਾ ਜਿਹੜਾ ਬਰਸਾਤੀ ਪਾਣੀ ਵੀ ਜਿਹੜਾ ਸੜਕ ਦੇ ਵਿੱਚ ਖੜ੍ਹ ਜਾਂਦਾ ਵਾ, ਉਹ ਰਿਪੇਅਰ ਕਰਨਾ ਵਾ। ਜੋ ਛੱਪੜਾਂ ਦਾ ਨਵੀਨੀਕਰਨ ਹੈ, ਇੱਕ ਦੋ ਛੱਪੜ ਹੈਗੇ ਜਿਨ੍ਹਾਂ ਦਾ ਨਵੀਨੀਕਰਨ ਕਰਨ ਵਾਲਾ ਵਾ। ਪੰਚਾਇਤ ਘਰ ਵੀ ਸਾਡੇ ਪਿੰਡ ਚੱਲ ਰਿਹਾ ਵਾ ਕੰਮ, ਪੰਨੂ ਸਾਹਿਬ ਨੇ ਉਹ ਮਤਲਬ ਕੰਮ ਚਲਾਇਆ, ਉਹਨਾਂ ਨੇ ਉਦਘਾਟਨ ਕੀਤਾ ਸੀ 2022 ਵਿੱਚ। ਅੱਧਾ ਕੰਮ ਹੋ ਗਿਆ ਵਾ ਜੀ, ਅੱਧਾ ਕੰਮ ਕਰਨ ਵਾਲਾ ਰਹਿੰਦਾ ਵਾ। ਉਹ ਪੰਚਾਇਤਾਂ ਹੁਣ ਨਵੀਆਂ ਚੁਣੀਆਂ ਗਈਆਂ ਵਾ ਤੇ ਬਾਕੀ ਆਪਾਂ ਉਹ ਵੀ ਕੰਮ ਸ਼ੁਰੂ ਕਰ ਰਹੇ ਹਾਂ ਕੁਝ ਸਮੇਂ ਦੇ ਵਿੱਚ।
ਸਰ, ਸਾਨੂੰ ਪਤਾ ਲੱਗਾ ਹੈ, ਉਹ ਪਿੰਡੋਂ ਪੁੱਛਿਆ ਕਿ ਇੱਥੇ ਖੇਡ ਦਾ ਮੈਦਾਨ ਹੈ ਨਹੀਂ ਕੋਈ, ਕੋਈ ਡਿਸਪੈਂਸਰੀ ਹੈ ਨਹੀਂ। ਸੋ ਆਂਗਣਵਾੜੀ ਸੈਂਟਰ ਹੈਗਾ, ਸਕੂਲ ਹੈਗਾ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਡੇ ਪਿੰਡ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਵਾ, ਪੰਚਾਇਤੀ ਜ਼ਮੀਨ ਬਹੁਤ ਥੋੜ੍ਹੀ ਆ, ਜੇਕਰ ਹੈ ਵੀ ਤਾਂ ਉਹਨੂੰ ਕੋਈ ਰਸਤਾ ਨਹੀਂ ਹੈਗਾ। ਅਸੀਂ ਆਪਣੇ ਮੋਹਤਬਰਾਂ ਨਾਲ ਗੱਲ ਕਰਕੇ, ਪੰਨੂ ਸਾਹਿਬ ਨਾਲ ਵੀ ਗੱਲ ਕਰਕੇ, ਜੇਕਰ ਸਾਨੂੰ ਉਹ ਵਟਾਂਦਰਾ ਹੋ ਜਾਂਦਾ ਤਾਂ ਚੰਗੀ ਗੱਲ, ਨਹੀਂ ਤੇ ਪੰਨੂ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ, ਸਾਰੇ ਪਿੰਡ ਵੱਲੋਂ ਬੇਨਤੀ ਕਰਦੇ ਵੀ ਸਾਨੂੰ ਕੋਈ ਖੇਡ ਦਾ ਮੈਦਾਨ ਲੈ ਕੇ ਦਿੱਤਾ ਜਾਵੇ, ਤਾਂ ਜੋ ਪਿੰਡ 'ਚ ਜੋ ਮਾੜੇ ਚੰਗੇ ਮਤਲਬ ਬੱਚੇ ਜਾਂਦੇ ਆ ਕਿ ਮਾੜੀ ਸੁਸਾਇਟੀ ਨਾਲ ਘੁੰਮਦੇ ਆ ਜਾਂ ਨਸ਼ਿਆਂ ਵੱਲ ਜਿਹੜਾ ਧਿਆਨ ਨਾ ਜਾਇਆ ਜਾਵੇ। ਪਿੰਡ ਦੇ ਖੇਡ ਮੈਦਾਨ ਆਪਣਾ ਹੋਵੇ ਤਾਂ ਜੋ ਸਾਰੇ ਮਤਲਬ ਪਿੰਡ ਦੇ ਨੌਜਵਾਨ, ਪਿੰਡ ਦੇ ਬੱਚੇ ਖੇਡ ਮੈਦਾਨ ਦੇ ਵਿੱਚ ਆਪਣਾ ਜੋ ਕਸਰਤਾਂ ਜੋ ਵੀ ਕਰਨ, ਵਧੀਆ ਗੱਲ ਆ। ਅਸੀਂ ਮਤਲਬ ਪੰਨੂ ਸਾਹਿਬ ਕੋਲ ਉਮੀਦ ਕਰਦੇ ਵੀ ਸਾਡੀ ਇਹ ਮੰਗ ਨੂੰ ਮੁੱਖ ਰੱਖਦੇ ਹੋਏ ਸਾਡੀ ਮੰਗ ਪੂਰੀ ਕਰਨਗੇ।
ਜੀ ਵੀਰ ਜੀ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ ਦੇ ਵਿੱਚ ਕਾਫੀ ਨੌਜਵਾਨ ਹੋਣਗੇ, ਸੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਨੌਜਵਾਨਾਂ ਵਾਸਤੇ ਕੀ ਪਲੇਟਫਾਰਮ ਹੋਵੇਗਾ?
ਸਾਡੇ ਜਿੰਨੀ ਵੀ ਪੰਚਾਇਤ ਬਣੀ ਹੈ ਜੀ, ਉਹਦੇ ਵਿੱਚ ਨੌਜਵਾਨ ਜ਼ਿਆਦਾ, ਸਾਡੀ ਪੰਚਾਇਤ ਦੇ ਵਿੱਚ ਨੌਜਵਾਨ ਹੀ ਆ। ਜਿੰਨੀ ਪੰਚਾਇਤ ਦੇ ਮੈਂਬਰ ਆ, ਸਾਰੇ ਨੌਜਵਾਨ ਹੀ ਆ ਜੀ, ਔਰ ਪੜ੍ਹੀ ਲਿਖੀ ਪੰਚਾਇਤ ਹੈ ਸਾਡੀ। ਸਾਡੀ ਵੇਖੋ, ਮੁੱਖ ਟੀਚਾ ਸਾਡਾ ਇਹੀ ਹੋਊਗਾ ਵੀ ਜਿਹੜਾ ਰੁਜ਼ਗਾਰ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਔਰ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੀ ਪ੍ਰੇਰਨਾ ਦਿੱਤੀ ਜਾਵੇ। ਜਿੰਨੇ ਵੀ ਸਾਡੇ ਪਿੰਡ ਦੇ ਮੁੰਡੇ ਆ, ਵਧੀਆ ਵਾ, NRI ਮੁੰਡੇ ਵੀ, ਉਹਨਾਂ ਨੂੰ ਵੀ ਅਸੀਂ ਮਤਲਬ ਮਦਦ ਲਈ ਉਹਨਾਂ ਕੋਲ, ਉਹ ਵੀ ਸਾਰੇ ਸਾਡੇ ਨਾਲ ਸੀ। ਉਹਨਾਂ ਨੇ ਸਾਡੀ ਇਲੈਕਸ਼ਨ ਵਿੱਚ ਬਹੁਤ ਮਦਦ ਕੀਤੀ ਆ। ਬਾਕੀ ਸਾਡੇ ਪਿੰਡ ਦੇ ਜਿੰਨੇ ਵੀ ਨੌਜਵਾਨ, ਉਹਨਾਂ ਨੂੰ ਤਾਂ ਆਪਾਂ ਇਹੀ ਕਹਿੰਦੇ ਵੀ ਤੁਸੀਂ ਸਾਡਾ ਸਾਥ ਦਿਓ, ਅਤੇ ਸਾਥ ਦੇ ਵੀ ਰਹੇ ਆ ਜੀ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਸਾਨੂੰ ਸਾਡੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ, ਸਾਰੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਹੈ।
ਡਾਕਟਰ ਸਾਹਿਬ, ਨੌਜਵਾਨਾਂ ਦੀ ਗੱਲ ਕੀਤੀ ਆ, ਨੌਜਵਾਨ ਜ਼ਮੀਨਾਂ ਵੇਚ ਕੇ, ਕਰਜ਼ਾ ਚੁੱਕ ਕੇ ਬਾਹਰ ਦੇ ਦੇਸ਼ਾਂ ਵੱਲ ਉਹਨਾਂ ਦਾ ਰੁਝਾਨ ਆ, ਚਲੇ ਜਾਂਦੇ ਆ, ਉੱਥੇ ਜਾ ਕੇ ਸੈੱਟ ਨਹੀਂ ਹੁੰਦੇ।
ਜੀ।
ਸੋ ਇੱਕ ਤੁਸੀਂ ਵੀ ਇੱਥੇ ਆਪਣਾ ਕੰਮ ਕਰ ਰਹੇ ਹੋ, ਇੱਕ ਡਾਕਟਰ ਦੀ ਸੇਵਾਵਾਂ ਨਿਭਾ ਰਹੇ ਹੋ, ਸੋ ਕੀ ਕਹਿਣਾ ਚਾਹੋਗੇ, ਮੈਸੇਜ ਕੀ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹੀ ਮੈਸੇਜ ਵੀ ਬਾਹਰ ਜਾ ਕੇ ਵੀ ਅਸੀਂ 30-30, 40-40 ਲੱਖ ਰੁਪਇਆ ਲਾ ਕੇ ਬਾਹਰ ਜਾ ਰਹੇ ਹਾਂ, ਉੱਥੇ ਵੀ ਜਾ ਕੇ ਅਸੀਂ ਮਤਲਬ ਕਿਸੇ ਦੇ ਅੰਡਰ ਹੋ ਕੇ ਕੰਮ ਕਰ ਰਹੇ ਹਾਂ। ਕਿਉਂ ਨਾ ਚੰਗਾ ਹੋਵੇ ਅਸੀਂ ਇੱਥੇ ਇੰਨੇ ਇਹ ਤੋਂ ਵੀ ਅੱਧੇ ਪੈਸੇ ਲਾ ਕੇ ਅਤੇ ਆਪਣਾ ਕੋਈ ਕਾਰੋਬਾਰ ਸ਼ੁਰੂ ਕਰੀਏ। ਵੇਖੋ, ਸਾਰੇ ਮਤਲਬ ਜਿੰਨੇ ਵੀ ਹਿੰਦੁਸਤਾਨ ਸਾਰਾ ਬਾਹਰ ਨਹੀਂ ਹੈਗਾ, ਸਾਰੇ ਇੱਥੇ ਵੀ ਆਪਣਾ ਰੋਟੀ ਰੋਜੀ ਕਮਾ ਰਹੇ ਅਤੇ ਖਾ ਰਹੇ ਨੇ। ਅਤੇ ਵਧੀਆ ਸਾਡੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਸੁਨੇਹਾ ਵਾ ਵੀ ਆਪਣਾ ਇੱਥੇ ਕਾਰੋਬਾਰ ਕਰੋ ਅਤੇ ਇੱਥੇ ਪੰਜਾਬ ਨੂੰ ਖੁਸ਼ਹਾਲ ਬਣਾਓ ਅਤੇ ਆਪਣਾ ਇੱਥੇ ਸੈੱਟ ਹੋਵੋ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਮੇਰਾ ਕੁਐਸਚਨ ਇਹ ਹੈ ਕਿ ਨਜਾਇਜ਼ ਨਾਂ ਪਾਏ ਜਾਂਦੇ ਨੇ ਅਤੇ ਉਹਨਾਂ ਦੇ ਅਕਾਊਂਟਾਂ 'ਚ ਪੈਸੇ ਆ ਜਾਂਦੇ ਨੇ।
ਜੀ।
ਸੋ ਜਿਹੜੇ ਯੋਗ ਲੋਕ ਹੁੰਦੇ ਨੇ ਪਿੰਡ ਦੇ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ।
ਜੀ।
ਤੋ ਤੁਹਾਡੀ ਨਵੀਂ ਪੰਚਾਇਤ ਚੁਣੀ ਗਈ ਆ।
ਜੀ।
ਸੋ ਤੁਹਾਡੇ ਵੱਲੋਂ ਉਪਰਾਲਾ ਕਿਵੇਂ ਕੀਤਾ ਜਾਵੇਗਾ?
ਸਾਡੇ ਵੱਲੋਂ ਇਹ ਉਪਰਾਲਾ ਕੀਤਾ ਜਾਊਗਾ ਵੀ ਬੰਦਿਆਂ ਨੂੰ ਆਪਾਂ ਕਲਮਬੰਦ ਕਰਾਂਗੇ ਵੀ ਤੁਸੀਂ ਕੰਮ ਕਰੋ ਪਿੰਡ ਦੇ ਵਿੱਚ, ਸੈਂਟਰ ਗੌਰਮੈਂਟ ਦੀਆਂ ਜੋ ਪਾਲਿਸੀਆਂ ਮੁਤਾਬਕ ਜਿੰਨੀ ਵੀ ਦਿਹਾੜੀ ਹੈਗੀ ਆ, ਤੁਸੀਂ ਕੰਮ ਕਰੋ, ਤੁਹਾਨੂੰ ਰੁਜ਼ਗਾਰ ਦਾ ਮੌਕਾ ਦਿੱਤਾ ਜਾਊਗਾ। ਵੀ ਸੈਂਟਰ ਗੌਰਮੈਂਟ ਦੀ ਪਾਲਿਸੀ ਮੁਤਾਬਕ ਜਿੰਨੀ ਵੀ ਦਿਹਾੜੀ ਹੋਊਗੀ, ਉਹਨਾਂ ਦੇ ਖਾਤੇ ਜਾਊਗੀ। ਬਾਕੀ ਨਜਾਇਜ਼ ਜਿਹੜਾ ਨਾਮ ਆ, ਉਹ ਨਹੀਂ ਪਾਇਆ ਜਾਊਗਾ। ਸਾਡੀ ਕੋਸ਼ਿਸ਼ ਇਹ ਹੋਊ ਵੀ ਜਿਹੜਾ ਬੰਦਾ ਕੰਮ ਕਰੂਗਾ, ਉਹਦੇ ਖਾਤੇ ਦੇ ਵਿੱਚ ਪੈਸੇ ਪੈਣ। ਇੱਦਾਂ ਨਹੀਂ ਹੋਊਗਾ ਵੀ ਜਿਹਨੇ ਕੰਮ ਨਹੀਂ ਕੀਤਾ ਉਹਦੇ ਖਾਤੇ ਦੇ ਵਿੱਚ ਪੈਸੇ, ਇੱਦਾਂ ਨਹੀਂ ਹੋਊਗਾ। ਸਾਡੇ ਵੱਲੋਂ ਇਹ ਇੱਕ ਵਿਸ਼ਵਾਸ ਦਵਾਇਆ ਜਾਂਦਾ ਹੈ।
ਜੀ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਤੁਹਾਡੇ ਸਕੂਲ ਦੇ ਵਿੱਚ ਸਟਾਫ ਦੀ ਕਮੀ ਆ ਜਾਂ ਇੱਥੇ ਬੱਚੇ ਨੇ, ਕਿਵੇਂ ਦੇਖਦੇ ਹੋ?
ਸਾਡੇ ਸਕੂਲ ਦੇ ਵਿੱਚ ਸਟਾਫ ਦੀ ਕਮੀ ਤਾਂ ਨਹੀਂ ਹੈ ਕੋਈ। ਬਾਕੀ ਇੱਕ ਦੋ ਜਿਹੜੇ ਕਮਰੇ ਆ, ਉਹ ਕਾਫੀ ਪੁਰਾਣੇ ਆ ਬਿਲਡਿੰਗ, ਉਹਨਾਂ ਨੂੰ ਅਸੀਂ ਅਪਗ੍ਰੇਡ ਕਰਨ ਦੀ ਪੁਰਜ਼ੋਰ ਮੰਗ ਕਰਦੇ ਹਾਂ। ਔਰ ਪਿੰਡ ਦੇ ਆਪਣਾ ਜਿਹੜਾ ਸਕੂਲ ਆ, ਉਹਦੇ ਵਿੱਚ ਕੁਛ ਗਰਾਊਂਡ ਕੱਚੀ ਆ, ਉਹ ਸਟਾਫ ਨੇ ਵੀ ਸਾਨੂੰ ਇੱਕ ਦੋ ਵਾਰ ਮੰਗ ਕੀਤੀ ਵੀ ਇੱਥੇ ਇੰਟਰਲੋਕ ਲਵਾਈ ਜਾਵੇ। ਬਾਕੀ ਆਪਾਂ ਵੀ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਆਪਾਂ ਇਹ ਤੁਹਾਡੀ ਮੰਗ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਇੰਟਰਲੋਕ ਲਵਾਵਾਂਗੇ। ਬਾਕੀ ਸਾਡੀ ਸਰਕਾਰ ਕੋਲ ਮੰਗ ਆ ਵੀ ਇਸ ਸਕੂਲ ਵੱਲ ਵੀ ਧਿਆਨ ਦਿੱਤਾ ਜਾਵੇ।
ਡਾਕਟਰ ਸਾਹਿਬ, ਸੈਂਟਰ ਗੌਰਮੈਂਟ, ਪੰਜਾਬ ਗੌਰਮੈਂਟ ਵੱਲੋਂ ਗਰੀਬ ਲੋਕਾਂ ਵਾਸਤੇ ਸੁੱਖ ਸਹੂਲਤਾਂ ਆਉਂਦੀਆਂ ਨੇ। ਸੋ ਪਿੰਡ ਦੇ ਵਿੱਚ ਦੋ ਜਾਂ ਤਿੰਨ ਧੜੇ ਹੋਣ ਕਰਕੇ ਉਹ ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀਆਂ। ਸੋ ਇੱਕ ਆਪ ਸੂਝਵਾਨ ਵਿਅਕਤੀ ਹੋਣ ਦੇ ਨਾਤੇ ਤੁਹਾਡੀ ਇਮਾਨਦਾਰ ਪੰਚਾਇਤ ਚੁਣੀ ਗਈ ਹੈ। ਸੋ ਕੀ ਫਰਜ਼ ਹੁੰਦਾ, ਕਿਵੇਂ ਦੇ?
ਵੇਖੋ ਜੀ, ਸੂਝਵਾਨ, ਤੁਹਾਡੀ ਮਿਹਰਬਾਨੀ, ਆਪਾਂ ਸੂਝਵਾਨ ਤਦ ਹੀ ਹੋਵਾਂਗੇ। ਇੱਕ ਪਿੰਡ ਦੇ ਵਿੱਚ ਮੈਂ ਤਾਂ ਇਹੀ ਸਮਝਦਾ ਵੀ ਧੜੇ ਜਿਹੜੇ ਸਾਰੇ ਖਤਮ ਕਰਕੇ ਪਿੰਡ ਨੂੰ ਵਿਕਾਸ ਦੀ ਲੀਹ ਉੱਤੇ ਲਿਆਉਣਾ ਚਾਹੀਦਾ, ਤਾਂ ਜੋ ਹੋਰ ਸਾਡਾ ਪਿੰਡ ਇੱਦਾਂ ਦਾ ਹੋ ਜੇ ਤਾਂ ਕਿ ਹੋਰ ਪਿੰਡ ਵੀ ਇੱਕ ਪ੍ਰੇਰਨਾ ਦਾ ਪਿੰਡ ਬਣੇ। ਬਾਕੀ ਗੁੱਸੇ ਗਿਲੇ ਛੱਡ ਕੇ ਅਤੇ ਆਪਾਂ ਕੋਸ਼ਿਸ਼ ਇੱਦਾਂ ਦੀ ਹੋਣੀ ਚਾਹੀਦੀ ਆ ਵੀ ਜਿਹਨੂੰ ਲੋੜ ਹੈ ਅਤੇ ਉਹਦਾ ਹੀ ਕੰਮ ਹੋਵੇ। ਦੇਖੋ, ਸਾਡੇ ਪਿੰਡ ਦੇ ਵਿੱਚ ਕਾਫੀ ਮਕਾਨ ਹੈਗੇ ਜਿਨ੍ਹਾਂ ਦੀਆਂ ਕੱਚੀਆਂ ਛੱਤਾਂ ਜਿਹੜੀਆਂ ਡਿੱਗ ਰਹੀਆਂ ਵਾ। ਆਪਾਂ ਪਿੰਡ ਦੇ ਵਿੱਚ ਰਾਊਂਡ ਕਰੀਦਾ ਵਾ ਅਤੇ ਕੋਸ਼ਿਸ਼ ਕਰੀਦੀ ਵੀ ਇਹ ਜਿਹੜੇ ਇਹਨਾਂ ਦੇ ਮਤਲਬ ਲੋੜ ਆ, ਲੋੜਵੰਦ ਨੂੰ ਸਰਕਾਰ ਦੀ ਮਦਦ ਪਹੁੰਚਾਈ ਜਾਵੇ।
ਗੱਲ ਕੀਤੀ ਕੱਚੇ ਕੋਠਿਆਂ ਦੀ ਗ੍ਰਾਂਟ ਦੀ ਹੈ ਨਾ, ਕੱਚੇ ਕੋਠੇ ਪੈਨਸ਼ਨ ਨੂੰ ਲੈ ਕੇ ਜਾਂ ਸ਼ੈੱਡਾਂ ਦੇ ਪੈਸੇ ਵੀ ਆਉਂਦੇ ਨੇ, ਉਹ ਫਲੱਸਾਂ ਦੇ ਪੈਸੇ ਵੀ ਆਉਂਦੇ ਨੇ।
ਜੀ ਜੀ। ਹਾਂਜੀ ਹਾਂਜੀ ਹਾਂਜੀ।
ਸੋ ਕਾਫੀ ਰੌਲਾ ਹੁੰਦਾ ਵੀ ਯਾਰ ਸਰਪੰਚ ਨੇ ਉਹਨੂੰ ਦੇ ਦਿੱਤੇ, ਸਾਨੂੰ ਨਹੀਂ ਦਿੱਤੇ। ਤੋ ਗਰੀਬੀ ਹੇਠਾਂ ਤੋਂ ਰੇਖਾ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਲੋਕ ਹੋਣਗੇ ਜਿਹਨੂੰ ਉਹ ਸਹਾਇਤਾ ਮਿਲੇਗੀ?
ਤਕਰੀਬਨ ਕਾਫੀ ਨੇ, ਕਾਫੀ ਨੇ ਲੋਕ। ਇਹ ਲਗਭਗ ਵੈਸੇ ਤਾਂ ਜੇ ਕਿਸੇ ਨੂੰ ਵੇਖੋ ਵੀ ਜਿਹੜੇ ਯੋਗ ਹੈ ਨਾ, ਵੇਖੋ ਭਾਅ ਜੀ, ਯੋਗ ਜਿਹੜੇ ਨਾ ਆਪਾਂ ਤਾਂ ਯੋਗ ਦੀ ਗੱਲ ਕਰਾਂਗੇ ਇਸ ਤਰ੍ਹਾਂ ਤਾਂ ਮਤਲਬ ਸਾਰੇ ਪਿੰਡ ਨੇ ਕਹਿ ਦੇਣਾ ਜੀ ਸਾਨੂੰ ਵੀ ਲੋੜ ਆ। ਜੇ ਯੋਗ ਦੀ ਆਪਾਂ ਗੱਲ ਕਰੀਏ ਤਕਰੀਬਨ 15 ਤੋਂ 20 ਕੇਸ ਹੋਣਗੇ ਜਿਨ੍ਹਾਂ ਨੂੰ ਵਾਕਈ ਹੀ ਲੋੜ ਆ। ਬਾਕੀ ਆਪਾਂ ਸਾਰੇ ਮਤਲਬ ਲੈ ਕੇ ਪੰਚਾਇਤ ਫਿਰ ਰਾਊਂਡ ਕਰਾਂਗੇ ਸਾਰੇ, ਜਿਨ੍ਹਾਂ ਦੀ ਸ਼ਰਤਾਂ ਮੁਤਾਬਕ ਜੋ ਗੌਰਮੈਂਟ ਦੀਆਂ ਸ਼ਰਤਾਂ ਉਹ ਪੂਰੀਆਂ ਕਰਦੇ ਨੇ ਅਤੇ ਆਪਾਂ ਉਹਨਾਂ ਨੂੰ ਜ਼ਰੂਰ ਸਹੂਲਤ ਦੇਵਾਂਗੇ ਜੀ।
ਜੀ। ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਕੁ ਵੱਧ ਜਾਂਦੇ ਨੇ, ਸੋ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਅਤੇ ਪੈਸਾ ਵੀ ਬਰਬਾਦ ਹੁੰਦਾ। ਤੋ ਇੱਕ ਸਰਪੰਚ ਦੀ ਪੰਚਾਇਤ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਤੁਸੀਂ ਉਪਰਾਲਾ ਕਰਦੇ?
ਸਾਡਾ ਤਾਂ ਸਾਰੇ ਪਿੰਡ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਜੇ ਕੋਈ ਤੁਹਾਡੇ ਲੜਾਈ ਝਗੜਾ ਹੋ ਵੀ ਜਾਂਦਾ ਪਰਿਵਾਰ ਦੇ ਵਿੱਚ, ਤੁਸੀਂ ਆਪਣੇ ਬਹਿ ਕੇ ਉੱਥੇ ਨਿਬੇੜੋ। ਜੇ ਨਹੀਂ ਤੁਸੀਂ ਸਰਪੰਚ ਕੋਲ ਆਓ ਤਾਂ ਕੋਈ ਪਿੰਡ ਦੀ ਪੰਚਾਇਤ ਕੋਲ ਜਾਓ, ਉੱਥੇ ਬਹਿ ਕੇ ਨਿਬੇੜੋ। ਥਾਣਿਆਂ ਦੇ ਵਿੱਚ ਕੀ ਕਰਨਾ ਵਾ? ਆਖਰ ਫੈਸਲਾ ਤਾਂ ਪਿੰਡ ਦੀ ਪੰਚਾਇਤ ਨੇ ਕਰਨਾ ਵਾ। ਥਾਣਿਆਂ ਤੋਂ ਅਗਾਂਹ ਫਿਰ ਲੋਕ ਮਤਲਬ ਚੱਲ ਜਾਂਦੇ ਨੇ, ਪਰ ਉਹ ਸਮੇਂ ਦੀ ਬਰਬਾਦੀ, ਪੈਸੇ ਦੀ ਬਰਬਾਦੀ, ਹਰਾਸਮੈਂਟ ਹੁੰਦੇ ਬੰਦੇ। ਫੈਸਲਾ ਤਾਂ ਅਕਸਰ ਸਰਪੰਚ ਦੀ ਸਹਿਮਤੀ 'ਚ ਹੁੰਦਾ ਵਾ। ਮੇਰੀ ਤੁਹਾਡੇ ਮਾਧਿਅਮ ਰਾਹੀਂ ਹੱਥ ਜੋੜ ਕੇ ਬੇਨਤੀ ਵੀ ਤੁਸੀਂ ਪਿੰਡ ਦੀ ਗੱਲ ਪਿੰਡ ਵਿੱਚ ਹੀ ਬਹਿ ਕੇ ਨਿਬੇੜੋ। ਬਾਕੀ ਤੁਸੀਂ ਲੜਾਈ ਝਗੜਾ ਨਾ ਕਰੋ, 2 ਮਿੰਟ ਦਾ ਗੁੱਸਾ ਵਾ, ਤੁਸੀਂ ਚੁੱਪ ਰਹੋ, ਆਪਣੇ ਆਪ ਸਾਰਾ ਕੁਝ ਠੀਕ ਹੋ ਜਾਂਦਾ।
ਤੁਹਾਨੂੰ ਕੀ ਲੱਗਦਾ ਪਿੰਡ ਦੇ ਵਿੱਚ ਕਿਹੜੇ ਜ਼ਰੂਰੀ ਕੰਮ ਜਿਹੜੇ ਨੇ, ਲੋੜੀਂਦੇ ਕੰਮ ਜਿਹੜੇ ਪਹਿਲ ਦੇ ਆਧਾਰ 'ਤੇ ਹੋਣੇ ਚਾਹੀਦੇ ਨੇ, ਕੀ ਡਿਮਾਂਡ ਰੱਖਦੇ ਹੋ?
ਸਾਡੇ ਮੇਨ ਦੋ ਤਿੰਨ ਕੰਮ ਆ ਜੀ ਲੋੜੀਂਦਾ, ਜਿਹੜੇ ਅਤੀ ਜ਼ਰੂਰੀ ਕੰਮ। ਇੱਕ ਪਿੰਡ ਦੇ ਵਿੱਚ ਵੜਦੇ ਆ ਜਿਹੜਾ ਪਿੰਡ ਦਾ ਐਂਟਰੀ ਪੁਆਇੰਟ, ਉਹਨੂੰ ਨਵੀਨੀਕਰਨ, ਇੱਕ ਦੋ ਨਾਲੇ ਜਿਹੜੇ ਟੁੱਟ ਗਏ ਨੇ।
ਉਹਨਾਂ ਨੂੰ ਰਿਪੇਅਰ ਕਰਕੇ ਇੱਕ ਪਿੰਡ ਦੇ ਵਿੱਚ ਵੜਦਿਆਂ ਹੀ ਛੱਪੜ ਆ ਜਿਹੜਾ, ਉਹਦੇ ਵਿੱਚ ਬਹੁਤ ਗੰਦਗੀ ਆ, ਉਹਨੂੰ ਸਾਫ਼ ਸਫਾਈ ਕਰਾਉਣੀ ਆ, ਉਹਦਾ ਓਵਰਫਲੋ ਕੱਢਣਾ ਵਾ ਜੀ, ਉਹ ਪਾਈਪਲਾਈਨ ਪਾਉਣੀ ਆ, ਉਹ ਕੱਢ ਕੇ ਦੂਜੇ ਛੱਪੜ 'ਚ ਜਾਣਾ ਵਾ। ਹਰ ਵਾਰ ਸਾਨੂੰ ਇੱਕ ਟੈਂਪਰੇਰੀ ਜਿਹਾ ਕੰਮ ਕਰਨਾ ਪੈਂਦਾ, ਮੋਟਰ ਰੱਖੀ ਆ, ਮੋਟਰ ਲਾ ਕੇ ਅਤੇ ਉਹ ਪਾਣੀ ਕੱਢਣਾ ਪੈਂਦਾ। ਉਹ ਸਾਡੀ ਮਤਲਬ ਇਹ ਇੱਕ ਮੁੱਖ ਮੰਗ ਹੈ ਵੀ ਇਹ ਛੱਪੜ ਵੱਲ ਖਾਸ ਕਰਕੇ ਧਿਆਨ ਦਿੱਤਾ ਜਾਵੇ। ਇਹ ਘਰਾਂ ਦੇ ਵਿੱਚ ਹੋਣ ਕਰਕੇ ਬਿਮਾਰੀਆਂ ਦਾ ਖਦਸ਼ਾ ਬਣਿਆ ਰਹਿੰਦਾ। ਕਈ ਵਾਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ ਵੀ ਇਹ ਛੱਪੜ ਨੂੰ ਇਹ ਸਾਈਡ ਤੋਂ ਦੂਜੀ ਸਾਈਡ ਮਤਲਬ ਇਹਦਾ ਓਵਰਫਲੋ ਕੱਢਿਆ ਜਾਵੇ।
ਵੀਰ ਜੀ, ਜਿੱਥੇ ਪਿੰਡ ਦੇ ਨੁਮਾਇੰਦੇ ਹੋ ਤੁਸੀਂ, ਮਾਤਾ ਜੀ ਸਾਡੇ ਸਰਪੰਚ ਨੇ ਪਿੰਡ ਦੇ, ਸੋ ਆਮ ਆਦਮੀ ਪਾਰਟੀ ਦੇ ਸੀਨੀਅਰ ਕਾਰਜਕਰਤਾ ਵੀ ਹੋ, ਸੋ ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਪੰਜਾਬ ਸਰਕਾਰ ਕੰਮ ਕਰ ਰਹੀ ਆ। ਅੱਗੇ ਵੀ ਆਸ ਕਰਦੇ ਵੀ ਇਹਦੋਂ ਵੀ ਦੁੱਗਣੀ ਰਫਤਾਰ ਦੇ ਨਾਲ ਪੰਜਾਬ ਸਰਕਾਰ ਵਿਕਾਸ ਕਾਰਜਾਂ ਦੀ ਇਹ ਹਨੇਰੀ ਲਿਆਏਗੀ, ਤਾਂ ਜੋ ਪਿੰਡ ਦੇ ਜਿਹੜੇ ਮਤਲਬ ਪੂਰੇ ਪੰਜਾਬ ਦੇ ਜੋ ਰਹਿੰਦੇ ਕੰਮ ਆ, ਉਹਨਾਂ ਨੂੰ ਮਤਲਬ ਪੂਰਾ ਕਰ ਸਕੇ।
ਜੀ, ਸੋ ਪਿੰਡ ਵਾਲਿਆਂ ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਨੂੰ ਮਾਣ ਬਖਸ਼ਿਆ, ਤੁਹਾਡੇ ਸਿਰ 'ਤੇ ਤਾਜ ਰੱਖਿਆ, ਸੋ ਕੀ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਅਸੀਂ ਪਿੰਡ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ 'ਤੇ ਇਹ ਜ਼ਿੰਮੇਵਾਰੀ ਰੱਖੀ ਅਤੇ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਦੀਆਂ ਜ਼ਿੰਮੇਵਾਰੀਆਂ 'ਤੇ ਪੂਰੇ ਕੰਮ ਖਰੇ ਉਤਰਨ ਦੀ ਆਪਾਂ ਪੂਰੀ ਮਤਲਬ ਉਹਨਾਂ ਦੀ ਜ਼ਿੰਮੇਵਾਰੀ 'ਤੇ ਖਰੇ ਉਤਰਾਂਗੇ ਜੀ।
ਸੋ ਇਹ ਸਨ ਸਾਡੇ ਨਾਲ ਡਾਕਟਰ ਸੰਦੀਪ ਸਿੰਘ ਜੀ, ਸੋ ਮਾਤਾ ਕਸ਼ਮੀਰ ਕੌਰ ਸਰਪੰਚ ਜੀ ਦੇ ਬੇਟੇ। ਸੋ ਇਹਨਾਂ ਦਾ ਕਹਿਣਾ ਪਿੰਡ ਦੇ ਵਿੱਚ ਕਾਫੀ ਜਿਹੜੇ ਵਿਕਾਸ ਕਾਰਜ ਹੋਣ ਵਾਲੇ ਨੇ। ਸੋ ਜਿਵੇਂ ਦੱਸਿਆ, ਇੱਥੇ ਡਿਸਪੈਂਸਰੀ ਵੀ ਹੈ ਨਹੀਂ, ਖੇਡ ਦਾ ਮੈਦਾਨ ਵੀ ਹੈ ਨਹੀਂ। ਸੋ ਕਿਤੇ ਨਾ ਕਿਤੇ ਸਕੂਲ ਦੇ ਵਿੱਚ ਵੀ ਕਿਤੇ ਨਾ ਕਿਤੇ ਨਵੀਨੀਕਰਨ ਦਾ ਕੰਮ ਜਿਹੜਾ ਹੋਣਾ ਲਾਜ਼ਮੀ ਹੈ। ਉਹ ਹੋਰ ਵੀ ਕਾਫੀਆਂ ਦੀ ਡਿਮਾਂਡ ਦੱਸੀ ਇਹਨਾਂ ਨੇ। ਸੋ ਉਮੀਦ ਰੱਖਦੇ ਹਾਂ ਵੀ ਪੰਜਾਬ ਸਰਕਾਰ ਤੋਂ ਜਿਵੇਂ ਇਹਨਾਂ ਨੂੰ ਪੈਸਾ ਆਵੇਗਾ, ਸੋ ਇਮਾਨਦਾਰੀ ਨਾਲ ਪਿੰਡ ਦੇ ਉੱਤੇ ਲਾਉਣਗੇ। ਸੋ ਅਗਲੀ ਇੰਟਰਵਿਊ ਦੇ ਵਿੱਚ ਵੀ ਦੱਸਿਆ ਜਾਵੇ ਕੁਝ ਸਮੇਂ ਦੇ ਬਾਅਦ ਇਹ ਕਿੰਨੇ ਇਸ ਪਿੰਡ ਦੇ ਵਿਕਾਸ ਕਾਰਜ ਜਿਹੜੇ। ਸਾਡੇ ਨਾਲ ਮਾਤਾ ਕਸ਼ਮੀਰ ਕੌਰ ਜੀ ਸਰਪੰਚ ਪਿੰਡ ਨੰਗਲ ਤੋਂ ਮੌਜੂਦ ਨੇ। ਸੋ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਇਹਨਾਂ ਦੀ ਅਗਵਾਈ ਹੇਠ ਜੋ ਵਿਕਾਸ ਕਾਰਜ ਕਰਾਏ ਜਾਣੇ ਨੇ, ਕਿਹੜੇ ਕਿਹੜੇ ਪੈਂਡਿੰਗ ਕੰਮ ਪਏ ਨੇ, ਸੋ ਇਹ ਪਹਿਲ ਦੇ ਆਧਾਰ 'ਤੇ ਕਰਵਾਉਣ ਜਾ ਰਹੇ ਨੇ। ਉਹ ਇਹਨਾਂ ਨਾਲ ਗੱਲਬਾਤ ਕਰਨਾ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋਗੇ?
ਮੈਂ ਪਿੰਡ ਦੀ ਕਸ਼ਮੀਰ ਕੌਰ, ਪਿੰਡ ਦੇ ਨੰਗਲ ਦੇ ਰਹਿਣ ਵਾਲੀ ਸਰਪੰਚ। ਮੈਨੂੰ ਪਿੰਡ ਦੇ ਭੈਣ ਭਰਾਵਾਂ ਨੇ ਸਾਥ ਬਹੁਤ ਵਧੀਆ ਦਿੱਤਾ ਅਤੇ ਬਹੁਤ ਵਧੀਆ ਇਹਨਾਂ ਨੇ ਮੇਰੇ ਨਾਲ ਸਾਥ ਦੇ ਕੇ ਮੈਨੂੰ ਸਰਪੰਚ ਬਣਾ ਚੁੱਕੇ। ਪਰ ਇਹੋ ਜਿਹੜੇ ਇੱਕ ਦੋ ਕੰਮ ਰਹਿੰਦੇ ਆ, ਉਹ ਮੈਂ ਆਪਣੇ ਦਿਲੋਂ ਵੱਜ ਕੇ ਅਤੇ ਆਪਣੀ ਪੰਚਾਇਤ ਦੇ ਨਾਲ ਸਹਿਮਤੀ ਦੇ ਨਾਲ ਸਾਰੇ ਕੰਮ ਆਪਾਂ ਕਰਾਂ।
ਕੀ ਤੁਹਾਨੂੰ ਕੀ ਲੱਗਦਾ ਕਿਹੜੇ ਕੰਮ ਨੇ ਜਿਹੜੇ ਪੈਂਡਿੰਗ?
ਕੰਮ ਜ਼ਿਆਦਾ ਕਰਕੇ ਮੇਰਾ ਸਕੂਲ ਦਾ ਅਤੇ ਛੱਪੜਾਂ ਦਾ, ਅਤੇ ਆਹ ਜਿਹੜੇ ਸੜਕਾਂ ਟੁੱਟ ਜਾਂਦੀਆਂ, ਇਹ ਛੱਪੜ ਉੱਧਰ ਚੁੱਕ ਕੇ ਸੁੱਟਿਆ ਜਾਏ।
ਜੀ।
ਜੀ ਹਾਂਜੀ।
ਜੀ ਮਾਤਾ ਜੀ।
ਜੀ।
ਮਾਤਾ ਜੀ, ਪਹਿਲੀ ਵਾਰ ਸਰਪੰਚ ਬਣੋਗੇ, ਸਰਪੰਚ ਪਹਿਲਾਂ ਵੀ ਰਹਿ ਚੁੱਕੇ ਹੋ?
ਨਹੀਂ, ਪਹਿਲੀ ਵਾਰੀ ਪੁੱਤ ਬਣੀ।
ਤਾਂ ਜੀ ਸਾਨੂੰ ਪਤਾ ਲੱਗਿਆ ਕਿ ਤੁਸੀਂ ਚਾਰ ਵਾਰੀ ਪੰਚਾਇਤ ਮੈਂਬਰ ਵੀ ਰਹੇ ਹੋ, ਲਗਾਤਾਰ ਜਿੱਤੇ ਹੋ।
ਜੀ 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 ਜੀ, ਲਗਾਤਾਰ ਮੈਂ ਚਾਰ ਵਾਰੀ ਪੰਚਾਇਤ ਮੈਂਬਰ ਰਹੀ।
ਕੀ ਖਾਸੀਅਤ ਰਹੀ ਮਾਤਾ ਜੀ, ਜਿਹੜਾ ਲੋਕਾਂ ਨੇ ਤੁਹਾਨੂੰ ਮਤਲਬ ਬੜੀ ਮਤਲਬ ਮੌਕਾ ਦਿੱਤਾ ਸੇਵਾ ਕਰਨ ਦਾ?
ਵੇਖੋ, ਬਹੁਤ ਵਧੀਆ ਮੇਰੀ ਪੰਚਾਇਤ ਨੇ ਮੇਰੇ ਨਾਲ ਬੜਾ ਵਧੀਆ, ਇਹਨਾਂ ਦੇ ਨਾਲ ਸਿਸਟਮ ਵਧੀਆ ਰਿਹਾ। ਇਸ ਤਰ੍ਹਾਂ ਹੱਸ ਖੇਡ ਕੇ ਉਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ ਦਿੱਤਾ ਵੀ ਐਤਕੀ ਆਪਾਂ ਤੁਹਾਨੂੰ ਸਰਪੰਚ ਬਣਾਉਣਾ, ਅਤੇ ਉਹਨਾਂ ਨੇ ਬਣਾਇਆ।
ਜੀ, ਤੁਹਾਨੂੰ ਲੱਗਦਾ ਕਿ ਪਿਛਲੀ ਟਰਮ ਦੇ ਵਿੱਚ ਜਦੋਂ 4 ਸਾਲ, ਚਾਰ ਵਾਰੀ ਤੁਸੀਂ 20 ਸਾਲ ਲਗਭਗ ਪੰਚਾਇਤ ਮੈਂਬਰ ਰਹੇ ਹੋ, ਸੋ ਉਹ ਕਾਰਜਕਾਲ ਸੇਵਾਵਾਂ ਨੂੰ ਵੇਖਦਿਆਂ ਹੋਇਆਂ ਤੁਹਾਨੂੰ ਲੋਕਾਂ ਨੇ ਸਰਪੰਚੀ ਦਾ ਮੌਕਾ ਦਿੱਤਾ?
ਵੇਖੋ, ਮੈਂ ਇਹੋ ਹੀ ਉਹਨਾਂ ਨੂੰ ਸਲਾਹ ਦਿੰਦੀ ਰਹੀ ਹਾਂ ਵੀ ਵੇਖੋ ਪੁੱਤ, ਆਪਾਂ ਰਲ ਕੇ ਕੰਮ ਕਰੀਏ ਅਤੇ ਸਾਨੂੰ ਪਿੰਡ ਵੀ ਚੰਗਿਆਂ ਕਵੇ, ਅਤੇ ਇਹ ਤਾਂ ਸੇਵਾ ਦਾ ਮੌਕਾ ਮਿਲਿਆ ਵਾ ਅਤੇ ਆਪਾਂ ਸੇਵਾ ਕਰਕੇ ਅਤੇ ਆਪਾਂ ਵਿਖਾਈਏ। ਅਤੇ ਬਹੁਤ ਬਹੁਤ ਮੈਂ ਆਪਣੀ ਪਿੰਡ ਦੇ ਭੈਣ ਭਰਾਵਾਂ ਦਾ, ਧੀਆਂ ਪੁੱਤਾਂ ਦਾ, ਬੱਚਿਆਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਦਿਲੋਂ ਧਰ ਕੇ ਉਹਨਾਂ ਨੇ ਮੈਨੂੰ ਸਰਪੰਚ ਬਣਾਇਆ।